ਇਹ ਯੋਧ ਨਸ਼ੇਮ ਰੁੱਧ ਜਿਹੜੀ ਮਹਮ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਚਲਾਈ ਗਈ ਹੈ ਉਸ ਵਿੱਚ ਫਿਰੋਜ਼ਪੁਰ ਪੁਲਿਸ ਵੱਲੋਂ ਲਗਾਤਾਰ ਪਿਛਲੇ ਇੱਕ ਤਰੀਕ ਤੋਂ ਲਗਾਤਾਰ ਕਾਮਯਾਬੀ ਹਾਸਲ ਹੁੰਦੀ ਹੈ ਇਹ ਬਹੁਤ ਮਿਹਨਤ ਦੇ ਨਾਲ ਸਾਡੇ ਸਾਰੇ ਆਫਸਰਸ ਐਸਪੀ ਡੀਸ ਆਫ ਡੀਐਸਪੀ ਆਰ ਡੀਐਸਪੀ ਸਿਟੀ ਐਸਐਚਓ ਮਮਦੋਰ ਸੀਆਈਏ ਇੰਚਾਰਜ ਸਾਰੇ ਬਹੁਤ ਹੀ ਮੁਸਤਦੀ ਦੇ ਨਾਲ ਬਹੁਤ ਅਲਰਟ ਹੋ ਕੇ ਤੇ ਬਹੁਤ ਮਿਹਨਤ ਦੇ ਨਾਲ ਕੰਮ ਕਰ ਰਹੇ ਸਾਡੀ ਸਾਰੀ ਟੀਮ ਜਿਹੜੇ ਸਾਡੇ ਮੁਲਾਜ਼ਮ ਹੈ ਉਹ ਜਿਵੇਂ ਸਾਰੇ ਏਕੜੇ ਇਹ ਬਹੁਤ ਵਧੀਆ ਕੰਮ ਕਰਦੇ ਹੋਏ ਇਹਨਾਂ ਨੇ ਹੁਣ ਇੱਕ ਮਕਦਮਾ ਨੰਬਰ 30 18325 ਦਾ ਐਨਡੀਪੀਐਸ ਅਕੜੇ ਦੇ ਦੌਰਾਨ 1 ਕਿਲੋ 647 ਗ੍ਰਾਮ ਹੈਰਨ ਰਿਕਵਰ ਕਰਕੇ ਦੋ ਜਣੇ ਨੂੰ ਅਰੈਸਟ ਕੀਤਾ ਚਰਨਜੀਤ ਸਿੰਘ ਉਰਫ ਚੰਨੂ ਤੇ ਆਕਾਸ਼ਵੀਰ ਸਿੰਘ ਉਰਫ ਗगन ਤੇ ਇੱਕ ਬਲਵਿੰਦਰ ਸਿੰਘ ਉਰਫ ਕੁਲਵਿੰਦਰ ਉੱਤਰ ਗੁਰਦੀਪ ਸਿੰਘ ਇਹ ਹਜੇ ਭਗੌੜਾ ਹੈ ਇਸ ਨੂੰ ਅਸੀਂ ਜਲਦੀ ਕਾਬੂ ਕਰ ਲਾਂਗੇ ਜਿਹੜਾ ਇਹਦੇ ਵਿੱਚ ਬਲਵਿੰਦਰ ਸਿੰਘ ਹੈ ਉਹਦੇ ਤੇ ਪਹਿਲਾਂ ਵੀ ਇੱਕ ਪਰਚਾ ਉਹਦੇ ਵਿੱਚ ਵੀ ਭਗੌੜਾ ਆਇਆ ਇਹ ਮਕਦਮਾ ਨੰਬਰ 27 2424 ਦਾ ਐਨਡੀਪੀਐਸ ਦਾ ਉਹਦੇ ਵਿੱਚ ਵੀ 1 ਕਿਲੋ ਹੈਰਨਸੀ ਤੇ ਇੱਕ ਪਿਸਤਲ ਸੀ ਉਹਦੇ ਵਿੱਚ ਇਹ ਭਗੌੜਾ ਹੈ ਉਹਦੇ ਵਿੱਚ ਵੀ ਇਹਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਐਵੇਂ ਇੱਕ ਮਕਦਮਾ ਨੰਬਰ 29 18 ਤਿੰਨ ਦਾ ਹੀ ਹੈ ਸਮੀਮ ਸਮੀਨ ਉਰਫ ਸ਼ਿਵਾ ਇਸ ਨੂੰ ਗ੍ਰਿਫਤਾਰ ਕਰਕੇ 100 ਗ੍ਰਾਮ ਹੈਰੋਇਨ ਐਸਐਚਓ ਕੈਂਟ ਕ੍ਰੋਜ਼ ਪਰੋਂ ਲੋ ਇੱਕ ਗ੍ਰਿਫਤਾਰੀ ਕੀਤੀ ਗਈ ਤੇ ਰਿਕਵਰੀ ਕੀਤੀ ਕਿਰ ਕਿੱਥੋਂ ਲੈ ਕੇ ਆ ਰਹੇ ਸੀ ਕਿੱਥੇ ਲੈ ਕੇ ਜਾ ਰਹੇ ਸਾਬ ਇਹ ਇਹਨਾਂ ਦਾ ਜਿਹੜੀ ਚੱਲ ਰਹੀ ਹੈ ਇਹਨਾਂ ਦੀ ਪੁਛਗਿਸ ਚੱਲ ਰਹੀ ਹੈ ਤੇ ਉਹੀ ਹੈ ਵੀ ਇਹਨਾਂ ਨੂੰ ਜਿਸ ਬੰਦੇ ਨੇ ਵੀ ਇਹ ਵੇਚ ਰਹੇ ਸੀ ਵੇਚ ਨਹੀਂ ਸੀ ਇਹਨਾਂ ਨੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਉਹਦੇ ਵਿੱਚ ਕਰਕੇ ਤੇ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਉਹਨਾਂ ਦੇ ਵੀ ਕਰਦੇ ਕਰਾਂਗੇ ਇਹ ਹਾਂਜੀ ਸਾਬ ਉਹ ਬ੍ਰੇਡ ਦੋ ਰੈਸਟ ਹੋਏ ਉਸ ਮਕਦਮਾ ਨੰਬਰ 30 ਦੇ ਵਿੱਚ ਤੇ ਇੱਕ ਭਗੋੜਾ ਭੱਜ ਗਿਆ ਜੁਲੂ ਦਾ ਯੂਥ ਬ੍ਰੋਦ ਨਸ਼ਾ ਨਸ਼ਾ ਰੋਕਣ ਦੀ ਕਾੰਮਹੀਮ ਸ਼ੁਰੂ ਹੋਦੋਂ ਦੇਖਣ ਨੂੰ ਆ ਰਿਹਾ ਹੈ ਕਿ ਜਿਹੜੇ ਯੰਗ ਬੱਚੇ ਨੇ ਉਹੀ ਆ ਰਹੇ ਨੇ ਇਹਦੇ ਵਿੱਚ ਵੀ ਜਿਹੜੇ 18 ਸਾਲ ਦੇ 21 ਸਾਲ ਦਾ 21 ਸਾਲ ਵਾਲੇ ਦਾ ਫਿਰ ਕ੍ਰਿਮੀਨਲ ਰਿਪੋਰਟ ਹੈ 18 ਸਾਲ ਵਾਲੇ ਦਾ ਕੋਈ ਕ੍ਰਿਮੀਨਲ ਰਿਪੋਰਟ ਨਹੀਂ ਹੈ ਸਿਰ ਇਹ ਪਿੰਡ ਦੇ ਵਿੱਚ ਕਿਤੇ ਮੁਹਿੰਮ ਜਿਹੜੀ ਪੁਲਿਸ ਵੱਲੋਂ ਚੱਲਦੀ ਹੈ ਯੂਥ ਨੂੰ ਨਸ਼ੇ ਦੇ ਅਗੇਂਸਟ ਕਰਨ ਲਈ ਉਹ ਕਾਰਗਰ ਸਾਬਤ ਹੋ ਰਹੀ ਹੈ ਕਿ ਜਿਵੇਂ ਯੂਥ ਨੂੰ ਦੇਖੀਏ ਵੀ 18 ਸਾਲ ਦਾ ਬੱਚਾ ਵੀ ਇਹਦੇ ਚ ਇਨਵੋਲ ਹੋਣਾ ਸਟਾਰਟ ਹੋ ਗਿਆ। ਇਹ ਜਿਹੜੀ ਗੱਲ ਇਹ ਦੇਖਣ ਨੂੰ ਇਸੇ ਜਿਹੜੀ ਇਸੇ ਮਹਿੰਮਦ ਰੌਣ ਜਿਹੜੇ ਅਸੀਂ ਅ ਸੰਪਰਕ ਪ੍ਰੋਗਰਾਮ ਕਰ ਰਹੇ ਹਾਂ ਆਮ ਪਬਲਿਕ ਦੇ ਨਾਲ ਤੇ ਸੰਪਰਕ ਪ੍ਰੋਗਰਾਮ ਸਟੂਡੈਂਟਸ ਦੇ ਨਾਲ ਉਸ ਦਾ ਕਾਫੀ ਅੱਛਾ ਅਸਰ ਦੇਖਣ ਨੂੰ ਮਿਲ ਰਿਹਾ ਪਿਛਲੇ ਦਿਨਾਂ ਚ ਤੇ ਜਿਹੜੇ ਸਟੂਡੈਂਟ ਹੈ ਤੇ ਜਿਹੜੇ ਯੰਗਸਟਰ ਹੈ ਉਹ ਅੱਗੇ ਆ ਰਹੇ ਆ ਇਸ ਜਿਹੜੀ ਨਸ਼ੇ ਦੀ ਲਾਹਨਤ ਨੂੰ ਖਤਮ ਕਰਨ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਉਹ ਅੱਗੇ ਵੱਧ ਚੜ੍ਹ ਕੇ ਆ ਰਹੇ ਆ ਸਰ ਯੂਥ ਪੈਸਾ ਕਮਾਉਣ ਲਈ ਇਹ ਰਸਤਾ ਸਾਂਝ ਸਮਝੀ ਤੁਸੀਂ ਇਹ ਯੂਟਿਊਬ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕੰਮ ਕਰਕੇ ਪੈਸੇ ਨਾਲ ਪੈਸਾ ਤਾਂ ਮਿਲਦਾ ਪਰ ਬੜੀ ਪਰੇਜ ਜਾਂਦੀ ਉਹਨਾਂ ਨੂੰ ਸੁਲਾਖਾਂ ਵਿੱਚ ਜਾਣਾ ਤੁਸੀਂ ਅਦੁੱਲੂਕੀ ਮੈਸੇਜ ਮੇਰਾ ਇਹੀ ਮੈਸੇਜ ਹੈ ਜਿਹੜੇ ਮੈਂ ਪਿੱਛੇ ਕਈ ਕਾਲਜੇਜ਼ ਦੇ ਵਿੱਚ ਜਾ ਕੇ ਉੱਥੇ ਬੱਚਿਆਂ ਦੇ ਨਾਲ ਇੰਟਰੈਕਟ ਕਰੀਦਾ ਤਾਂ ਉਹਨਾਂ ਨੂੰ ਦੱਸੀਦਾ ਵੀ ਜਿਹੜੇ ਇਹਦੇ ਨਸ਼ਿਆਂ ਦੇ ਮਾੜੇ ਪ੍ਰਭਾਵ ਕੀ ਹੈ ਇਹ ਤੁਹਾਨੂੰ ਕਿਵੇਂ ਮੈਂਟਲੀ ਫਿਜ਼ੀਕਲੀ ਸੋਸ਼ੀਅਲੀ ਤੇ ਇਕਨੋਮਿਕਲੀ ਤੁਹਾਨੂੰ ਹਰ ਪਰਿਵਾਰ ਨੂੰ ਇਹ ਡਬੋ ਦਿੰਦਾ ਹੈ ਪਰਿਵਾਰ ਦੇ ਪਰਿਵਾਰ ਨਸ਼ਟ ਹੋ ਜਾਂਦੇ ਬਰਬਾਦ ਹੋ ਜਾਂਦੇ ਆ ਤੇ ਇਹਦੇ ਮਾੜੇ ਪ੍ਰਭਾਵਾਂ ਤੋਂ ਬਚਣ ਲਈ ਨਾ ਸਿਰਫ ਆਪਾਂ ਖੁਦ ਇਸ ਨਸ਼ੇ ਤੋਂ ਦੂਰ ਰਹੀਏ ਪਰ ਆਪਣੇ ਜਿਹੜੇ ਆਲੇ ਦੋਲੇ ਆਪਣੇ ਦੋਸਤ ਮਿੱਤਰ ਭੈਣ ਭਰਾ ਉਹਨਾਂ ਨੂੰ ਵੀ ਆਪਾਂ ਇਹਦੀ ਅਵੇਅਰਨੈਸ ਕ੍ਰੀਏਟ ਕਰਕੇ ਤੇ ਆਪਾਂ ਨਸ਼ਿਆਂ ਤੋਂ ਦੂਰ ਰੱਖੀਏ ਤੇ ਜਿਹੜੇ ਕੋਈ ਕਿਸੇ ਦੇ ਭੈਣ ਭਰਾ ਬੱਚੇ ਵੀ ਇਸ ਦੇ ਵਿੱਚ ਨਸ਼ਾ ਕਰਨ ਲੱਗੇ ਆ ਉਹਨਾਂ ਨੂੰ ਆਪਾਂ ਮੁੱਖ ਧਾਰਾ ਚ ਲੈ ਕੇ ਆਈਏ ਉਹਨਾਂ ਦਾ ਇਲਾਜ ਕਰਵਾਈਏ ਉਹਨਾਂ ਦੀ ਕਾਉਂਸਲਿੰਗ ਕਰੀਏ ਉਹਨਾਂ ਦੀ ਮਨੋਬਲ ਵਧਾਈਏ ਤਾਂ ਕਿ ਉਹ ਇਹ ਨਸ਼ਾ ਛੱਡ ਸਕਣ ਤੇ ਆਪਣੇ ਮੁੱਖ ਹਰ ਜੀ